ਸਲੇਪ ਮੁਕਾਬਲੇ ਵਿੱਚ ਭਾਰਤ ਦਾ ਕਮਾਲ, ਪੰਜਾਬ ਦੇ ਸਮਸ਼ੇਰ ਸਿੰਘ ਨੇ ਮਾਰੀ ਬਾਜੀ। ਅੰਤਰਰਾਸ਼ਟਰੀ ਸਲੇਪ ਮੁਕਾਬਲੇ ਵਿੱਚ ਭਾਰਤ ਨੇ ਇਤਿਹਾਸਕ ਜਿੱਤ ਦਰਜ ਕੀਤੀ ਹੈ। ਪੰਜਾਬ ਦੇ ਜਵਾਨ ਸਮਸ਼ੇਰ ਸਿੰਘ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਖਿਤਾਬ ਆਪਣੇ ਨਾਮ ਕਰ ਲਿਆ। ਮੁਕਾਬਲਾ ਯੂਰਪ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਦੁਨੀਆ ਭਰ ਤੋਂ ਤਾਕਤਵਰ ਮੁਕਾਬਲੇਬਾਜ਼ਾਂ ਨੇ ਹਿੱਸਾ ਲਿਆ। ਸਮਸ਼ੇਰ ਸਿੰਘ ਨੇ ਫਾਈਨਲ ਰਾਊਂਡ ਵਿੱਚ ਬੇਮਿਸਾਲ ਹਿੰਮਤ, ਧੀਰਜ ਅਤੇ ਤਾਕਤ ਦਾ ਪ੍ਰਦਰਸ਼ਨ ਕੀਤਾ। ਉਹਨਾਂ ਨੇ ਆਪਣੇ ਮੁਕਾਬਲੇਬਾਜ਼ ਨੂੰ ਮਾਤ ਦਿੰਦਿਆਂ ਭਾਰਤ ਲਈ ਇਤਿਹਾਸਕ ਸਫਲਤਾ ਪ੍ਰਾਪਤ ਕੀਤੀ। ਜਿੱਤ ਤੋਂ ਬਾਅਦ ਸਮਸ਼ੇਰ ਸਿੰਘ ਨੇ ਕਿਹਾ, "ਇਹ ਮੇਰੀ ਨਹੀਂ, ਸਾਰੇ ਦੇਸ਼ ਦੀ ਜਿੱਤ ਹੈ। ਮੈਂ ਆਪਣੇ ਪਰਿਵਾਰ, ਕੋਚ ਅਤੇ ਭਾਰਤ ਦੇ ਹਰ ਨੌਜਵਾਨ ਨੂੰ ਇਹ ਜਿੱਤ ਸਮਰਪਿਤ ਕਰਦਾ ਹਾਂ।" ਪੰਜਾਬ ਵਿੱਚ ਸਮਸ਼ੇਰ ਸਿੰਘ ਦੇ ਪਰਿਵਾਰ ਅਤੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ। ਲੋਕਾਂ ਵੱਲੋਂ ਮਿਠਾਈਆਂ ਵੰਡੀਆਂ ਜਾ ਰਹੀਆਂ ਹਨ ਅਤੇ ਸਮਸ਼ੇਰ ਦੇ ਸਨਮਾਨ ਵਿੱਚ ਜਲਦੀ ਹੀ ਵੱਡਾ ਸਵਾਗਤ ਸਮਾਗਮ ਕੀਤਾ ਜਾਵੇਗਾ। ਸਪੋਰਟਸ ਮੰਤਰਾਲੇ ਨੇ ਵੀ ਸਮਸ਼ੇਰ ਦੀ ਪ੍ਰਾਪਤੀ ਦੀ ਖੂਬ ਵਡਿਆਈ ਕਰਦਿਆਂ ਕਿਹਾ ਕਿ ਭਾਰਤ ਦੇ ਨੌਜਵਾਨ ਹਰ ਖੇਤਰ ਵਿੱਚ ਆਪਣੀ ਛਾਪ ਛੱਡ ਰਹੇ ਹਨ। ਸਮਸ਼ੇਰ ਸਿੰਘ ਵਰਗੇ ਖਿਡਾਰੀਆਂ ਨੇ ਦੇਸ਼ ਦਾ ਮਾਣ ਵਧਾਇਆ ਹੈ। ਇਸ ਜਿੱਤ ਨਾਲ ਭਾਰਤ ਵਿੱਚ ਸਲੇਪ ਮੁਕਾਬਲੇ ਪ੍ਰਤੀ ਦਿਲਚਸਪੀ ਹੋਰ ਵਧਣ ਦੀ ਉਮੀਦ ਹੈ। ਸਲੇਪ ਮੁਕਾਬਲੇ ਵਿੱਚ ਭਾਰਤ ਦਾ ਕਮਾਲ, ਪੰਜਾਬ ਦੇ ਸਮਸ਼ੇਰ ਸਿੰਘ ਨੇ ਮਾਰੀ ਬਾਜੀ। ਅੰਤਰਰਾਸ਼ਟਰੀ ਸਲੇਪ ਮੁਕਾਬਲੇ ਵਿੱਚ ਭਾਰਤ ਨੇ ਇਤਿਹਾਸਕ ਜਿੱਤ ਦਰਜ ਕੀਤੀ ਹੈ। ਪੰਜਾਬ ਦੇ ਜਵਾਨ ਸਮਸ਼ੇਰ ਸਿੰਘ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਖਿਤਾਬ ਆਪਣੇ ਨਾਮ ਕਰ ਲਿਆ। ਮੁਕਾਬਲਾ ਯੂਰਪ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿਸ ਵਿੱਚ ਦੁਨੀਆ ਭਰ ਤੋਂ ਤਾਕਤਵਰ ਮੁਕਾਬਲੇਬਾਜ਼ਾਂ ਨੇ ਹਿੱਸਾ ਲਿਆ। ਸਮਸ਼ੇਰ ਸਿੰਘ ਨੇ ਫਾਈਨਲ ਰਾਊਂਡ ਵਿੱਚ ਬੇਮਿਸਾਲ ਹਿੰਮਤ, ਧੀਰਜ ਅਤੇ ਤਾਕਤ ਦਾ ਪ੍ਰਦਰਸ਼ਨ ਕੀਤਾ। ਉਹਨਾਂ ਨੇ ਆਪਣੇ ਮੁਕਾਬਲੇਬਾਜ਼ ਨੂੰ ਮਾਤ ਦਿੰਦਿਆਂ ਭਾਰਤ ਲਈ ਇਤਿਹਾਸਕ ਸਫਲਤਾ ਪ੍ਰਾਪਤ ਕੀਤੀ। ਜਿੱਤ ਤੋਂ ਬਾਅਦ ਸਮਸ਼ੇਰ ਸਿੰਘ ਨੇ ਕਿਹਾ, "ਇਹ ਮੇਰੀ ਨਹੀਂ, ਸਾਰੇ ਦੇਸ਼ ਦੀ ਜਿੱਤ ਹੈ। ਮੈਂ ਆਪਣੇ ਪਰਿਵਾਰ, ਕੋਚ ਅਤੇ ਭਾਰਤ ਦੇ ਹਰ ਨੌਜਵਾਨ ਨੂੰ ਇਹ ਜਿੱਤ ਸਮਰਪਿਤ ਕਰਦਾ ਹਾਂ। ਪੰਜਾਬ ਵਿੱਚ ਸਮਸ਼ੇਰ ਸਿੰਘ ਦੇ ਪਰਿਵਾਰ ਅਤੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ। ਲੋਕਾਂ ਵੱਲੋਂ ਮਿਠਾਈਆਂ ਵੰਡੀਆਂ ਜਾ ਰਹੀਆਂ ਹਨ ਅਤੇ ਸਮਸ਼ੇਰ ਦੇ ਸਨਮਾਨ ਵਿੱਚ ਜਲਦੀ ਹੀ ਵੱਡਾ ਸਵਾਗਤ ਸਮਾਗਮ ਕੀਤਾ ਜਾਵੇਗਾ। ਸਪੋਰਟਸ ਮੰਤਰਾਲੇ ਨੇ ਵੀ ਸਮਸ਼ੇਰ ਦੀ ਪ੍ਰਾਪਤੀ ਦੀ ਖੂਬ ਵਡਿਆਈ ਕਰਦਿਆਂ ਕਿਹਾ ਕਿ ਭਾਰਤ ਦੇ ਨੌਜਵਾਨ ਹਰ ਖੇਤਰ ਵਿੱਚ ਆਪਣੀ ਛਾਪ ਛੱਡ ਰਹੇ ਹਨ। ਸਮਸ਼ੇਰ ਸਿੰਘ ਵਰਗੇ ਖਿਡਾਰੀਆਂ ਨੇ ਦੇਸ਼ ਦਾ ਮਾਣ ਵਧਾਇਆ ਹੈ। ਇਸ ਜਿੱਤ ਨਾਲ ਭਾਰਤ ਵਿੱਚ ਸਲੇਪ ਮੁਕਾਬਲੇ ਪ੍ਰਤੀ ਦਿਲਚਸਪੀ ਹੋਰ ਵਧਣ ਦੀ ਉਮੀਦ ਹੈ। ਸਲੇਪ ਮੁਕਾਬਲੇ ਵਿੱਚ ਭਾਰਤ ਦਾ ਕਮਾਲ, ਪੰਜਾਬ ਦੇ ਸਮਸ਼ੇਰ ਸਿੰਘ ਨੇ ਮਾਰੀ ਬਾਜੀ। ਅੰਤਰਰਾਸ਼ਟਰੀ ਸਲੇਪ ਮੁਕਾਬਲੇ ਵਿੱਚ ਭਾਰਤ